ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਬਸ ਵਧੀਆ। ਤੇ ਇੱਥੇ ਨਾ ਥੱਲਿਓਂ ਤੇ ਸਾਰੇ ਰੂਮਾਂ ਦੀ ਸਫਾਈ ਹੋ ਜਾਂਦੀ ਆ, ਉੱਪਰ ਨਾ ਚੜ੍ਹਨ ਖੁਣੋਂ ਮੇਰੇ ਤੋਂ ਸਫਾਈ ਨਹੀਂ ਕੀਤੀ ਜਾਂਦੀ। ਉੱਪਰ ਨਾ ਮੈਂ ਚੜ੍ਹਦੀ ਤੇ ਨਾ ਮੇਰੇ ਤੋਂ ਸਫਾਈ ਹੁੰਦੀ ਆ। ਤੇ ਅੱਜ ਫਿਰ ਮੈਂ ਨਾ ਉੱਪਰ ਨਾ ਘੱਟਾ ਘੱਟਾ ਬੜਾ ਹੋਇਆ, ਕੋਈ ਚੀਜ਼ ਚਾਹੀਦੀ ਸੀ ਉੱਪਰੋਂ ਤੇ ਇਹਨਾਂ ਨੂੰ, ਤੇ ਇਹਨਾਂ ਨੇ ਫਿਰ ਨਾ ਪੌੜੀ ਜਿਹੀ ਲਾ ਕੇ ਤੇ ਉੱਤੇ ਚੜ੍ਹੇ। ਤੇ ਫਿਰ ਮੈਂ ਕਿਹਾ ਲਿਆ ਮੈਂ ਹੂੰ ਚੁੱਕ ਕੇ ਸਫਾਈ ਕਰ ਦਿੰਦੀ, ਜਾਲਾ ਜਿਹਾ ਵੀ ਲੱਗਾ ਸੀਗਾ ਕਿ ਕੰਧਾਂ ਕੁੰਧਾਂ ਦੀ ਸਫਾਈ ਜਿਹੜੀ ਕਰ ਦਿੰਦੀ ਆ। ਤੇ ਉੱਪਰ ਚੜ੍ਹੀ ਸੀਗੀ ਕਿ ਇਹਦੇ ਨਾ ਬਾਥਰੂਮ ਦੀ ਡਾਊਨ ਵਾ ਛੱਤ, ਤੇ ਇੱਥੇ ਵੇਸਟ ਸਮਾਨ ਚੱਲ ਹੈ ਨਾ ਕਿ ਰੱਖਿਆ ਮਾੜਾ ਮੋਟਾ, ਪਰ ਇੰਨਾ ਨਹੀਂ ਲਾਹੁਣਾ ਬੜਾ ਔਖਾ ਲੱਗਦਾ ਮੁੜ ਕੇ ਜੇ ਕੋਈ ਚੀਜ਼ ਚੜ੍ਹਨ ਚਾਹੀਦੀ ਹੋਵੇ। ਘੱਟ ਹੀ ਰੱਖਿਆ ਵਾ, ਦੋ ਤਿੰਨ ਚੀਜ਼ਾਂ ਹੀ ਰੱਖੀਆਂ ਬਸ। ਤੇ ਇੱਥੇ ਫਤਿਹ ਵੀ ਕਹਿਣ ਡਿਆ ਸੀ, ਆਵਾਜ਼ਾਂ ਦੇਣ ਡਿਆ, ਮੰਮਾ ਮੈਂ ਵੀ ਆਉਣਾ, ਮੈਂ ਵੀ ਆਉਣਾ। ਮੈਂ ਕਿਹਾ ਨਹੀਂ, ਤੂੰ ਥੱਲੇ ਹੀ ਰਹਿ ਕਿ ਘੱਟਾ ਬੜਾ, ਜਾਂ ਮੈਨੂੰ ਨਾ ਹੂੰਝ ਲੈਣ ਦੇ ਇੱਕ ਵਾਰੀ। ਇੰਨਾ ਜ਼ਿਆਦਾ ਘੱਟਾ ਨਾ ਇੱਥੇ, ਪਤਾ ਨਹੀਂ ਘੱਟਾ ਕਿੰਦੀ ਆ ਜਾਂਦਾ, ਬਹੁਤ ਜ਼ਿਆਦਾ ਘੱਟਾ ਹੀ ਘੱਟਾ ਹੋਇਆ ਪਿਆ ਸੀ, ਚਿੱਟੀ ਹੋਈ ਸੀ ਫਰਸ਼। ਤੇ ਇੱਥੇ ਮੈਂ ਸਾਰਾ ਕਰਕੇ ਤੇ ਨਾਲ ਹੀ ਰੋਸ਼ਨਦਾਨ ਵਾ ਇੱਕ ਸਾਈਡ ਤੇ ਲੱਗਾ, ਰੋਸ਼ਨਦਾਨ ਵੀ ਮਤਲਬ ਸਾਫ਼ ਕੀਤਾ, ਉਹਨੂੰ ਬਾਰੀ ਬੂਰੀ ਖੋਲ੍ਹ ਕੇ ਐਂ ਚੰਗੀ ਤਰ੍ਹਾਂ ਕਲੀਨ ਕੀਤਾ। ਇਹਦੇ ਮਸਾਂ ਇਹਦੀ ਵਾਰੀ ਨਹੀਂ ਆਉਂਦੀ ਵਿਚਾਰੇ ਦੀ, ਉੱਪਰ ਚੜ੍ਹਨਾ ਬੜਾ ਔਖਾ ਲੱਗਦਾ ਵਾ, ਕਿਉਂਕਿ ਕੋਈ ਚੀਜ਼ ਲਾਹੁਣੀ ਲੂਹਣੀ ਹੋਵੇ ਫੇਰ ਹੀ ਉੱਪਰ ਚੜ੍ਹਦੇ, ਉਸ ਤਰ੍ਹਾਂ ਨਹੀਂ ਅਸੀਂ ਚੜ੍ਹਦੇ ਵੀ। ਆ ਵੀ ਆਹ ਰੋਸ਼ਨਦਾਨ ਵਾ ਤੇ ਰੋਸ਼ਨਦਾਨ ਨੂੰ ਕੱਚ ਵੀ ਲੱਗਾ, ਦੋਵੇਂ ਪੱਲੇ ਲੱਗੇ, ਮਤਲਬ ਕੱਚ ਵਾਲਾ ਤੇ ਜਾਲੀ ਵਾਲਾ, ਕਿ ਦੋਵੇਂ ਬੰਦ, ਪਰ ਪਤਾ ਨਹੀਂ ਫਿਰ ਵੀ ਘੱਟਾ ਘੱਟਾ ਕਿੰਦੀ ਆ ਜਾਂਦਾ, ਇੰਨਾ ਜ਼ਿਆਦਾ ਘੱਟਾ ਹੀ ਹੈ ਨਾ, ਬਹੁਤ ਜ਼ਿਆਦਾ ਮੰਦਾ ਹਾਲ ਮਤਲਬ ਉੱਪਰ ਵੀ। ਤੇ ਫਤਿਹ ਕਹਿੰਦੇ ਮੰਮਾ ਮੈਂ ਵੀ ਆਉਣਾ। ਮੈਂ ਕਿਹਾ ਇੱਕ ਮਿੰਟ ਰੁਕ ਜਾ, ਮੈਨੂੰ ਮਤਲਬ ਕੂੜਾ ਪਾ ਲੈਣ ਦੇ ਪਹਿਲਾਂ, ਫਿਰ ਤੂੰ ਆਈਂ। ਤੇ ਕਹਿੰਦਾ ਠੀਕ ਵਾ ਮੰਮਾ। ਝਾੜੂ ਨਾਲ ਇੱਕ ਵਾਰੀ ਸਾਰਾ ਸਾਫ਼ ਕਰਕੇ, ਝਾੜੂ ਲਾ ਕੇ ਤੇ ਕੂੜਾ ਜਿਹੜਾ ਉਹ 'ਚ ਪਾ ਲਿਆ ਡਸਟਬਿਨ ਜਿਹੇ 'ਚ। ਤੇ ਫਤਿਹ ਵੀ ਆਵੇ ਤਿਆਰ ਵਾ, ਕਹਿੰਦਾ ਮੰਮਾ ਮੈਂ ਉੱਪਰ ਆਉਣਾ। ਤੇ ਮੈਂ ਕਿਹਾ ਮੈਨੂੰ ਕੂੜਾ ਚੁੱਕ ਲੈਣ ਦੇ। ਤੇ ਫਤਿਹ ਆ ਗਿਆ ਸੀ ਮੇਰੇ ਕੋਲ ਉੱਪਰ। ਨਾਲ ਦੀ ਨਾਲ ਹੀ ਮੈਂ ਬਾਰੀ ਸਾਫ਼ ਕਰਤੀ ਸੀਗੀ ਕਿ ਸੁੱਕੇ ਕੱਪੜਾ ਮਾਰ ਕੇ, ਉਸ ਤੋਂ ਬਾਅਦ ਗਿੱਲੇ ਕੱਪੜੇ ਨਾਲ, ਤੇ ਨਾਲ ਦੀ ਨਾਲ ਹੀ ਉੱਪਰ ਪੋਚਾ ਜਿਹੜਾ ਮਾਰਤਾ ਸੀ। ਮੈਂ ਕਿਹਾ ਇੱਕ ਵਾਰੀ ਸਾਫ਼ ਹੋ ਜੂਗੀ ਫਰਸ਼, ਬੜੀ ਜ਼ਿਆਦਾ ਗੰਦੀ ਹੋਈ ਸੀਗੀ। ਬਾਲਟੀ ਪਾਣੀ ਦੀ ਮਨਮੀਤ ਦੇ ਪਾਪਾ ਨੇ ਫੜਾਤੀ, ਮੈਂ ਭਰ ਕੇ ਲੈ ਆਂਦੀ ਸੀ ਬਾਹਰੋਂ ਅੰਦਰ ਕਿ ਮੈਂ ਕਿਹਾ ਚੱਲ ਜਦੋਂ ਮੈਂ ਪੋਚਾ ਲਾ ਲੂੰਗੀ ਨਾ, ਉਹ ਝਾੜੂ ਲਾ ਲੂੰ, ਤੇ ਤੁਸੀਂ ਮੈਨੂੰ ਬਾਲਟੀ ਪਾਣੀ ਦੀ ਫੜਾ ਦਿਓ। ਤੇ ਇਹਨਾਂ ਮੈਨੂੰ ਬਾਲਟੀ ਪਾਣੀ ਦੀ ਫੜਾਤੀ। ਉਸ ਤੋਂ ਬਾਅਦ ਮੈਂ ਪੋਚਾ ਜਿਹੜਾ ਮਾਰ ਲਿਆ ਸੀ ਉੱਪਰ ਕਿ ਮੈਂ ਇੱਕ ਲੱਗ ਚੜ੍ਹੇ ਤੇ ਹੈਗੇ ਆ, ਮੁੜ ਕੇ ਨਾ ਇੱਧਰ ਨਾ ਚੜ੍ਹਨਾ ਬੜਾ ਔਖਾ ਲੱਗਦਾ, ਦਿਲ ਨਹੀਂ ਕਰਦਾ ਉੱਪਰ ਚੜ੍ਹਨ ਨੂੰ। ਕੋਈ ਚੀਜ਼ ਲਾਹੋ, ਪੌੜੀ ਲਾਈ ਸੀ ਤੇ ਫਿਰ ਚੜ੍ਹੀ ਸੀ ਉੱਪਰ। ਆ ਵੀ ਇੱਥੇ ਮੈਂ ਪੋਚਾ ਮਾਰਦੀ ਪਈ ਸੀ, ਉਹ ਨਾ ਥੋੜ੍ਹੀ ਖਰਵੜੀ ਜਿਹੀ ਫਰਸ਼ ਆ, ਮੈਂ ਗਿੱਲਾ ਕਰ ਕਰਕੇ ਹੀ ਮਾਰਤਾ ਸੀਗਾ ਜ਼ਿਆਦਾ। ਤੇ ਫਤਿਹ ਵੇਖੋ ਖਲੋਤਾ ਕਿਸ ਤਰ੍ਹਾਂ। ਤੇ ਉੱਪਰੋਂ ਕਰਕੇ ਆਣ ਕੇ ਤੇ ਥੱਲੇ ਉਤਰ ਕੇ। ਤੇ ਉਸ ਤੋਂ ਬਾਅਦ ਆ ਜਿਹੜੀ ਬਾਰੀ ਇਹਦੇ ਤੇ ਘੱਟਾ ਪੈ ਗਿਆ ਸੀ ਸਾਰੀ ਤੇ ਪਰਦਿਆਂ ਪੁਰਦਿਆਂ ਦੇ ਨਾਲ ਹੀ ਫਿਰ ਇਹਨੂੰ ਫਿਰ ਮੈਨੂੰ ਸਾਫ਼ ਕਰਨਾ ਪਿਆ। ਤੇ ਬੱਚੇ ਵੇਖੋ ਟੀਵੀ ਵੇਖਦੇ ਪਏ ਦੋਨੋਂ ਭੈਣ ਭਰਾ। ਤੇ ਬਾਰੀ ਸਾਫ਼ ਕਰਕੇ ਤੇ ਉਸ ਤੋਂ ਬਾਅਦ ਆਪਾਂ
ਇਹ ਨਾ ਹੈਗਾ ਵਾ ਟਾਈਮ 3:30 ਦਾ, ਹਾਂਜੀ। ਤੇ ਆਪਾਂ ਸਵੇਰੇ ਉੱਪਰੋਂ ਝਾੜੂ ਲਾ ਕੇ, ਪੋਚਾ ਲਾ ਕੇ ਤੇ ਝਾੜੂ ਪੋਚਾ ਕੀਤਾ, ਬਾਹਰ ਕੀਤਾ। ਬਾਹਰੋਂ ਨਾ ਘੱਟਾ ਨਾਲ ਮਤਲਬ ਹਨੇਰੀ ਤੇ ਰੋਜ਼ ਆ ਜਾਂਦੀ ਹੈ, ਬੜਾ ਖਲਾਰਾ ਸੀ, ਬਾਹਰੋਂ ਸਾਫ਼ ਕੀਤਾ। ਕੱਪੜੇ ਕਾਫੀ ਧੋਣ ਵਾਲੇ, ਕੱਪੜੇ ਧੋਤੇ। ਤੇ 12:30 ਵਜੇ ਮੈਂ ਬੱਚਿਆਂ ਦੇ ਸਿਰ ਸੁਰ ਵਾਹ ਕੇ ਨਾ 12:45 ਵਜੇ ਫਰੀ ਹੋਈ ਸੀਗੀ। 12:30 ਆਪ ਨਹਾ ਕੇ ਆਈ ਤੇ 12:45 ਵਜੇ ਮੈਂ ਫਰੀ ਹੋ ਕੇ ਬੱਚਿਆਂ ਦੇ ਸਿਰ ਵਾਹ ਕੇ ਉਸ ਤੋਂ ਬਾਅਦ ਘੜੀ ਕੁ ਲੰਮੇ ਪੈ ਗਈ ਹੈਂ। ਤੇ 2:30 ਵਜੇ ਭੈਣ ਉਹਨਾਂ ਦਾ ਫੋਨ ਆਇਆ ਸੀਗਾ, ਕਹਿੰਦੇ ਕਿ ਅਸੀਂ ਲੱਗੇ ਆਉਣ। ਉਹਨੇ ਨਾ ਸੂਟ ਲਏ ਆ ਤੇ ਆਂਦੀ ਸਟਿਚ ਕਰਦੀ ਕਿ ਮੇਰੇ ਸੀ ਦੀ ਸੂਟ ਤੇ ਮੈਂ ਤੈਨੂੰ ਦੇ ਜਾਂਦੀ ਹਾਂ। ਤੇ ਮੈਂ ਕਿਹਾ ਚੱਲ ਦੇ ਜਾ, ਵੇਖ ਲਾ ਕਿ ਚੱਲ ਜੇ ਸੀਵ ਜਾਣਗੇ ਤੇ ਦੇ ਜਾ। ਤੇ ਮੈਨੂੰ ਫੜਾਉਣ ਆਏ ਸੀ ਕੱਲ੍ਹ ਉਹ ਦੋਵੇਂ ਜਾਣੇ, 3 ਕੁ ਵਜੇ ਆ ਗਏ ਸੀ। ਉਹਨਾਂ ਨੂੰ ਮੈਂ ਪਾਣੀ ਪੂਣੀ ਪਿਆ ਤਾ। ਤੇ ਇੱਥੇ ਹੁਣ ਮੈਂ ਕਹਿਣ ਡਈ ਕਿ ਦੁਪਹਿਰੇ ਕੀ ਰੋਟੀ ਖਾਣੀ, ਤੇ ਚੌਲ ਆਂਦੇ ਨਹੀਂ ਚੌਲ ਬਣਾ ਲਾ। ਮੈਂ ਲੱਗੀ ਸੀਗੀ ਮਿੱਠੇ ਚੌਲ ਬਣਾਉਣ ਤੇ ਚੌਲ ਮੈਂ ਰੱਖਤੇ ਆ। ਤੇ ਇੱਥੇ ਮੈਂ ਡਰਾਈ ਫਰੂਟ ਨਾ ਮੈਂ ਕਿਹਾ ਚੱਲ ਥੋੜ੍ਹਾ ਨਾ ਇਹ ਕੱਟ ਕੇ ਪਾ ਦਿੰਦੀ ਹਾਂ ਵਿੱਚ।
ਇਹ ਨਾ ਮੈਂ ਚੌਲਾਂ 'ਚ ਲੱਗੀ ਸੀ ਰੰਗ ਪਾਉਣ, ਕਿਉਂਕਿ ਚੌਲ ਜਿਹੜੇ ਰੇਜੇ ਪੈ ਗਏ ਸੀਗੇ ਤੇ ਮਿੱਠੇ ਚੌਲ ਬਣਾਉਣੇ ਸੀਗੇ। ਤੇ ਮੈਂ ਨਾ ਰੰਗ ਪਾ ਤਾ ਘੋਲ ਕੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਡਰਾਈ ਫਰੂਟ ਕੱਟਿਆ ਸੀਗਾ ਥੋੜ੍ਹਾ ਬਹੁਤਾ, ਇਹ ਸੌਗੀ ਸੀਗੀ ਤੇ ਗਿਰੀ ਸੀਗੀ, ਬਸ ਉਹ ਥੋੜ੍ਹੀ ਜਿਹੀ ਮੈਂ ਵਿੱਚ ਪਾ ਤੀ। ਮੈਂ ਚੱਲ ਥੋੜ੍ਹੀ ਜਿਹੀ ਉਹ ਪਾ ਲੈਂਦੇ ਹਾਂ, ਤੇ ਉਹ ਵਿੱਚ ਕੱਟ ਕੇ ਮੈਂ ਪਾ ਤੀ। ਚੌਲ ਬੜੇ ਮਤਲਬ ਬੜੇ ਸੋਹਣੇ ਬਣੇ ਸੀਗੇ, ਰੰਗ ਬੜਾ ਸੋਹਣਾ ਹੋ ਗਿਆ ਸੀਗਾ ਚੌਲਾਂ ਦਾ। ਤੇ ਇਹ ਨਾ ਘਿਓ ਮੈਂ ਨਾ ਅੱਜ ਹੀ ਗਰਮ ਕੀਤਾ ਸੀਗਾ, ਦੇਸੀ ਘਿਓ, ਤੇ ਮੈਂ ਕਿਹਾ ਚੱਲ ਮੈਂ ਇਹਦੇ 'ਚੋਂ ਹੀ ਕੱਢ ਕੇ ਪਾ ਲੈਂਦੀ ਕੜਾਹੀ 'ਚੋਂ, ਜੇ ਡੱਬੇ 'ਚ ਪਾਉਣਾ ਸੀਗਾ। ਤੇ ਫਿਰ ਮੈਂ ਇਹਦੇ 'ਚੋਂ ਹੀ ਘਿਓ ਲੈ ਕੇ ਤੇ ਫਿਰ ਮੈਂ ਚੌਲਾਂ 'ਚ ਜਿਹੜਾ ਪਾ ਤਾ ਸੀਗਾ। ਮੈਂ ਚੱਲ ਹੈ ਨਾ ਕਿ ਦੇਸੀ ਚੌਲ, ਦੇਸੀ ਘਿਓ ਦੇ ਵਿੱਚ ਚੌਲ ਬਣਾਉਣੇ, ਨਾਲੇ ਉਹ ਵੀ ਸਵਾਦ ਲੱਗਦੇ ਆ। ਮੈਂ ਗੁੜ ਵਾਲੇ ਹੋਣ ਤੇ ਚਾਹੇ ਜਰਦਾ ਹੋਵੇ, ਇਹ ਮੈਂ ਬਣਾਉਣਾ ਵਾ ਉਹਦੇ 'ਚ ਦੇਸੀ 'ਚ ਹੀ। ਤੇ ਲੂਣ ਵਾਲੇ ਆ ਕਿਤੇ ਆ ਮੈਂ ਮਤਲਬ ਰਿਫਾਇੰਡ ਜਾਂ ਤੇਲ 'ਚ ਬਣਾਵਾਂ, ਨਹੀਂ ਤੇ ਉਹ ਵੀ ਮੈਂ ਮਤਲਬ ਕਿ ਇਸੇ 'ਚ ਪਾ ਦਿੰਦੀ ਹਾਂ। ਤੇ ਆਹ ਵੇਖੋ ਚੌਲਾਂ ਦਾ ਰੰਗ ਕਿੰਨਾ ਸੋਹਣਾ ਚੌਲਾਂ ਦਾ ਰੰਗ ਹੋ ਗਿਆ ਵਾ। ਤੇ ਅਜੇ ਥੋੜ੍ਹੇ ਜਿਹੇ ਹੋਰ ਰਿੱਝਣਗੇ। ਉਹ ਨਾ ਮੈਂ ਗਿਰੀਆਂ ਚੀਰਨ ਦਾ ਵੀ ਤੇ ਥੋੜ੍ਹੇ ਜਿਹੇ ਉਬਲ ਗਏ ਸੀਗੇ ਚੌਲ, ਥੋੜ੍ਹੇ ਜਿਹੇ ਹੋਰ ਰਿੱਝ ਗਏ ਤੇ ਫਿਰ ਖੰਡ ਮੈਂ ਲਾਸਟ 'ਤੇ ਐਡ ਕਰੂੰਗੀ, ਕਿਉਂਕਿ ਫਿਰ ਉਹ ਜਦੋਂ ਉਹ ਛੱਡ ਜਾਂਦੀ ਨਾ, ਮਤਲਬ ਉਹਦੀ ਗਲ ਉਹਦੇ ਨਾਲ ਮਤਲਬ ਖੁਰ ਜਾਂਦੀ ਆ ਖੰਡ, ਭਾਫ ਦੇ ਨਾਲ ਖੰਡ ਖੁਰਜੂ ਦੇ ਨਾਲ ਜਿਹੜੀ ਥੋੜ੍ਹੀ ਬਹੁਤ ਕੱਚਾ ਚੌਲ ਹੋ ਜਾਂਦਾ, ਕੋਈ ਦਾਣੇ ਹੋਣਗੇ ਮਤਲਬ ਉਹ ਗਲ ਜਾਣਗੇ, ਬੜੇ ਸੋਹਣੇ ਚੌਲ ਜਿਹੜੇ ਬਣ ਜਾਂਦੇ ਆ।
ਜਿਹੜੇ ਉਬਲ ਗਏ ਸੀ ਤੇ ਨਾਲ ਹੀ ਮੈਂ ਗੈਸ ਮੈਂ ਚੱਲ ਮੈਂ ਸਾਫ਼ ਕਰ ਦਿੰਦੀ ਹਾਂ। ਤੇ ਉਹ ਨਾਲ ਹੀ ਚੌਲ ਜਿਹੜੇ ਥੋੜ੍ਹੇ ਰਿੱਝ ਗਏ ਸੀਗੇ ਕਿ ਮਤਲਬ ਪਾਣੀ ਜਿਹੜਾ ਹੈ ਸੁੱਕ ਗਿਆ ਸੀਗਾ, ਮੈਂ ਬਣ ਗਏ। ਤੇ ਫਿਰ ਖੰਡ ਜਿਹੜੀ ਮੈਂ ਲਾਸਟ 'ਤੇ ਪਾ ਤੀ। ਲਾਸਟ 'ਤੇ ਖੰਡ ਪਾ ਕੇ ਫਿਰ 10 ਕੁ ਮਿੰਟ ਤੱਕ ਮਤਲਬ ਭਾਫ ਭਾਫ ਦੇ ਅੰਦਰ ਅੰਦਰ ਹੀ ਬਣਾਏ ਸੀਗੇ ਚੌਲ। ਫਿਰ ਜੇ ਪਾਣੀ ਵੱਧ ਪਾਉਣੀ ਆ ਤੇ ਫਿਰ ਚੌਲ ਜ਼ਿਆਦਾ ਗਲ ਜਾਂਦੇ। ਇਸ ਤਰ੍ਹਾਂ ਵਾਹਵਾ ਫਣਫਣੇ ਜਿਹੇ ਬਣਦੇ, ਬਹੁਤ ਵਧੀਆ ਚੌਲ। ਨਾਲੇ ਨਾ ਚੌਲ ਪੁਰਾਣੇ ਸੀਗੇ, ਮੰਮੀ ਉਹਨਾਂ ਕੋਲ ਲਿਆਂਦੇ ਸੀ ਪਿਛਲੀ ਵਾਰ ਦੇ ਮੈਂ, ਮਤਲਬ ਕਿ ਪਿਛਲੀ ਵਾਰ ਦੇ ਲਿਆਂਦੇ, ਹੁਣ ਤੇ ਚੱਲ ਥੋੜ੍ਹੇ ਰਹਿ ਗਏ ਆ। ਤੇ ਚੌਲ ਮਤਲਬ ਪੁਰਾਣਿਆਂ ਦਾ ਕਰਕੇ ਨਾ ਫੁੱਲਦੇ ਵੀ ਕਾਫੀ ਆ ਤੇ ਨਾਲੇ ਬਣਦੇ ਵੀ ਬਹੁਤ ਵਧੀਆ ਚੌਲ ਵਾ। ਤੇ ਇੱਥੇ ਮੈਂ ਖੰਡ ਜਿਹੜੀ ਪਾਤੀ ਸੀਗੀ, ਉਸ ਤੋਂ ਬਾਅਦ ਕਰ ਦੂੰਗੀ ਪਤੀਲਾ ਇਹਦਾ ਮਤਲਬ ਢੱਕਣ ਬੰਦ ਕਰ ਦੂੰਗੀ। ਤੇ ਨਾਲੇ ਨਾ ਖੰਡ ਡੱਬੇ 'ਚੋਂ ਖਤਮ ਹੋਈ, ਫਿਰ ਮੈਂ ਥੱਲੇ ਮਤਲਬ ਖੰਡ ਪਾਉਂਗੀ, ਬਾਲਟੀ 'ਚ ਡੱਬਾ ਭਰ ਲੂੰਗੀ। ਤੇ ਖੰਡ ਥੋੜ੍ਹੀ ਘੱਟ ਸੀ ਤੇ ਫਿਰ ਮੈਂ ਹੋਰ ਖੰਡ ਜਿਹੜੀ ਐਡ ਕੀਤੀ ਸੀਗੀ ਵਿੱਚ।
ਚੌਲ ਜਿਹੜੇ ਬਣ ਹੀ ਚੱਲੇ ਸੀਗੇ ਤੇ ਮੈਂ ਇੱਕ ਨਾ ਦਹੀਂ ਹੀ ਥੋੜ੍ਹਾ ਜਿਹਾ, ਤੇ ਮਤਲਬ ਦਹੀਂ ਮੈਂ ਕਿਹਾ ਚੱਲ ਤਿਆਰ ਕਰ ਲੈਂਦੀ ਹਾਂ ਕਿ ਪਕੌੜੀਆਂ ਪਾ ਕੇ, ਤੇ ਹੈ ਨਾ ਜਰਦੇ ਨਾਲ ਦਹੀਂ ਬਹੁਤ ਸਵਾਦ ਲੱਗਦਾ ਵਾ। ਤੇ ਲੂਣ ਮਸਾਲੇ ਵਾਲਾ ਜਿਹੜਾ ਮੈਂ ਦਹੀਂ ਬਣਾਉਂਦੀ ਪਈ ਸੀ, ਤੇ ਫਤਿਹ ਨੇ ਵੇਖ ਲਈਆਂ ਮਤਲਬ ਪਕੌੜੀਆਂ ਤੇ ਕਹਿੰਦਾ, "ਮੰਮਾ, ਮੈਨੂੰ ਪਕੌੜੀਆਂ ਦਓ, ਆਵੇ ਮੇਰੇ ਤੋਂ ਮੰਗਣ ਆ ਗਿਆ।" ਫਿਰ ਮੈਂ ਇਹਨੂੰ ਕੌਲੀ ਦੇ ਵਿੱਚ ਪਾ ਕੇ ਦਿੱਤੀਆਂ ਤੇ ਬਸ ਚੌਲ ਬਣ ਗਏ। ਉਸ ਤੋਂ ਬਾਅਦ ਮੈਂ ਪਾ ਕੇ ਦਊਂਗੀ ਇਹਨਾਂ ਨੂੰ, ਕਿਉਂਕਿ ਮਤਲਬ 4 ਕੁ ਵੱਜ ਗਏ ਸੀਗੇ, ਅੱਧਾ ਕੁ ਘੰਟਾ ਲੱਗ ਹੀ ਗਿਆ ਹੈ ਨਾ, ਕਿ 4 ਕੁ ਵੱਜ ਗਏ ਸੀਗੇ ਜਦੋਂ ਮੈਂ ਚੌਲ ਬਣਾਏ ਤੇ ਚੌਲ ਬੜੇ ਵਧੀਆ ਬਣੇ ਸੀ। ਤੇ ਇੱਥੇ ਆਪਾਂ ਚੌਲ ਪਾਉਣ ਲੱਗੀ ਹਾਂ ਮੈਂ ਪਲੇਟਾਂ 'ਚ, ਚੌਲ ਪਾ ਕੇ ਨਾਲ ਦਹੀਂ। ਤੇ ਆ ਜਾਓ ਜਿਹਨੇ ਜਿਹਨੇ ਖਾਣੇ ਆ ਚੌਲ। ਚੌਲ ਬਹੁਤ ਸੋਹਣੇ ਚੌਲ ਬਣੇ ਸੀਗੇ, ਬੜੇ ਸਵਾਦ ਬਣੇ ਸੀਗੇ। ਮੈਨੂੰ ਨਾ ਗੁੜ ਵਾਲੇ ਜ਼ਿਆਦਾ ਸੌਖੇ ਲੱਗਦੇ, ਮੈਨੂੰ ਥੋੜ੍ਹਾ ਜਿਹਾ ਜਰਦਾ ਔਖਾ ਲੱਗਦਾ ਬਣਾਉਣਾ, ਪਰ ਮੈਂ ਬਣਾ ਲੈਂਦੀ ਹਾਂ। ਚੌਲ ਬਣੇ ਬੜੇ ਸਵਾਦ ਸੀਗੇ। ਤੇ ਪਲੀਜ਼ ਜਿਹੜੇ ਵੀ ਚੈਨਲ ਤੇ ਨਿਊ ਆ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਪਲੀਜ਼ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਆਪਣੇ। ਤੇ ਤੁਹਾਡੇ ਸਾਥ ਦੇ ਨਾਲ ਹੀ, ਆਪਣਾ ਸਾਥ ਦਿਓ, ਸਾਥ ਸਪੋਰਟ ਦਿਓ। ਤੇ ਚੌਲ ਆਪਾਂ ਪਾ ਕੇ ਪ੍ਰਾਹੁਣਿਆਂ ਨੂੰ ਦੇ ਕੇ, ਦੋਵੇਂ ਜੀ, ਮਤਲਬ ਦੋਵੇਂ ਭੈਣ ਤੇ ਭਾਜੀ ਦੋਵੇਂ ਹੀ, ਨਾਲ ਉਹਨਾਂ ਦਾ ਬੇਟਾ ਸੀਗਾ ਛੋਟਾ ਜਿਹਾ, ਮਤਲਬ 1.5 ਕੁ ਸਾਲ ਦਾ। ਤੇ ਉਸ ਤੋਂ ਬਾਅਦ ਮੈਂ ਫਤਿਹ ਉਹਨਾਂ ਨੂੰ ਦੇ ਦਿੱਤੇ। ਫਤਿਹ ਨੇ ਮਿੱਠੇ ਚੌਲ ਘੱਟ ਖਾਧੇ, ਮਨਮੀਤ ਨੇ ਵੀ ਥੋੜ੍ਹੇ ਖਾਧੇ ਆ, ਬਟ ਮੇਰੇ ਬਹੁਤ ਫੇਵਰੇਟ ਚੌਲ ਆ, ਜਰਦਾ ਨਾਲ ਦਹੀਂ ਬਹੁਤ ਸਵਾਦ ਲੱਗਦੇ ਆ ਮੈਨੂੰ। ਤੇ ਦਹੀਂ ਹੈਗਾ ਸੀਗਾ, ਦਹੀਂ ਨਾ ਥੋੜ੍ਹਾ ਸੀਗਾ, ਮਤਲਬ ਸਵੇਰੇ ਬੱਚਿਆਂ ਨੇ ਖਾ ਲਿਆ। ਤੇ ਮੈਂ ਮਨਮੀਤ ਦੇ ਪਾਪਾ ਨੂੰ ਉਸ ਤਰ੍ਹਾਂ ਫੋਨ ਕੀਤਾ, ਮੈਂ ਕਿਹਾ ਚੱਲ ਜੇ ਤੁਸੀਂ ਘਰੇ ਆਉਣਾ ਫਿਰ ਦਹੀਂ ਲੈ ਆਇਓ। ਤੇ ਇਹ ਕਹਿੰਦੇ, ਨਹੀਂ, ਮੇਰੇ ਕੋਲ ਨਹੀਂ ਅਜੇ ਘਰੇ ਆਇਆ ਜਾਣਾ, ਕਿ ਮੈਂ ਘਰੇ ਨਹੀਂ ਆਉਣਾ, ਕਿ ਤੂੰ ਨਾ ਗੁਰਸੇਵਕ ਕੋਲ ਮੰਗਾ ਲਾ। ਤੇ ਗੁਰਸੇਵਕ ਆਖੇ ਨਹੀਂ ਲੱਗਾ। ਫਿਰ ਚਲੋ ਉਹਨਾਂ ਦਾ ਮੈਂ ਸਾਰਤਾ ਸੀਗਾ, ਮਤਲਬ ਉਹਨਾਂ ਜੋਗਾ ਦਹੀਂ ਹੈਗਾ ਸੀ, ਦੋ ਕੁ ਕੌਲੀਆਂ ਨਿਕਲ ਆਇਆ ਸੀਗਾ। ਤੇ ਉਹਨਾਂ ਨੂੰ ਚਲੋ ਮੈਂ ਦੋਵਾਂ ਜੀਆਂ ਨੂੰ ਦਹੀਂ ਜਿਹੜਾ ਦੇ ਦਿੱਤਾ ਸੀਗਾ। ਤੇ ਇੱਥੇ ਟਾਈਮ ਆ ਜਿਹੜਾ 5:30 ਦਾ ਟਾਈਮ ਆ, 4 ਕੁ ਵਜੇ ਨਾ ਚੌਲ ਖਾ ਕੇ ਨਾ ਇਹ ਲੰਮੇ ਪੈ ਗਏ ਸੀ ਦੋਵੇਂ, ਹੈ ਨਾ, ਤੇ ਕਾਕਾ ਵੀ ਸੌਂ ਗਿਆ ਸੀ ਇਹਨਾਂ ਦਾ। ਤੇ ਮੈਂ ਮੁੜ ਕੇ ਮੈਂ ਵੀ ਲੰਮੇ ਪੈ ਗਈ, ਮੈਂ ਫੋਨ ਵੇਖਣ ਡਿਆ ਪਈ ਆਪਣਾ, ਹੈ ਨਾ। ਤੇ ਇੱਥੇ ਹੁਣ 5:30 ਦਾ ਟਾਈਮ ਸੀ, ਮਨਮੀਤ ਦੇ ਪਾਪਾ ਵੀ ਆ ਗਏ ਸੀ 5:15 ਵਜੇ। ਤੇ ਇਹ ਮਨਮੀਤ ਦੇ ਪਾਪਾ ਨੇ ਵੀ ਜਾਣਾ ਕਿਤੇ, ਤੇ ਉੱਧਰੋਂ ਭਾਜੀ ਹੁਣੀ ਕਹਿਣ ਡੇ ਕਿ ਚਾਹ ਬਣਾ ਦਿਓ, ਹੁਣ ਅਸੀਂ ਜਾਣਾ, ਉਹ ਕਾਹਲੇ ਪਏ ਸੀਗੇ। ਤੇ ਫਿਰ ਮੈਂ ਚਾਹ ਜਿਹੜੀ ਬਣਾ ਤੀ ਸੀਗੀ। ਤੇ ਮੈਂ ਕਿਹਾ ਚਲੋ ਪੀਣੀ ਤੇ ਹੈਗੀ ਆ ਨਾ, 5:15 ਹੋ ਗਏ, ਵੀ ਚਾਹ ਉਦੋਂ ਦੀ ਪੀਤੀ ਨਹੀਂ ਸੀ, ਕਿ ਆਣ ਕੇ ਪਾਣੀ ਪੀ ਕੇ ਚੌਲ ਖਾ ਕੇ ਲੰਮੇ ਪੈ ਗਏ। ਤੇ ਇੱਥੇ ਆਪਾਂ ਬਣਾ ਲਈ ਹੈ ਚਾਹ, ਤੇ ਨਾਲੇ ਆਪਾਂ ਇਹਨਾਂ ਨੂੰ ਦਿੰਦੇ, ਨਾਲੇ ਆਪਾਂ ਬੱਚਿਆਂ ਨੂੰ ਦਿੰਦੇ ਹਾਂ ਤੇ ਨਾਲੇ ਆਪਾਂ ਆਪ ਪੀਂਦੇ ਹਾਂ। ਤੇ ਮਨਮੀਤ ਦੇ ਪਾਪਾ ਵੀ ਆ ਗਏ ਸੀਗੇ। ਤੇ ਇੱਥੇ ਨਾ ਉਹ ਮਤਲਬ ਕਾਕਾ ਸ਼ਾਇਦ ਬਿਸਕਿਟ ਨਹੀਂ ਫੜਨ ਦੇ, ਹੱਸਦੇ ਪਏ ਸੀਗੇ ਦੋਵੇਂ ਸਾਂਢੂ ਸਾਂਢੂ। ਤੇ ਮਨਮੀਤ ਦੇ ਪਾਪਾ ਕਹਿਣ ਡਏ ਸੀਗੇ ਉਹਨੂੰ, ਮੇਰੇ ਭਾਜੀ ਨੂੰ ਕਹਿੰਦੇ ਕਿ ਅੱਜ ਰਾਤ ਰਹੋ ਤੁਸੀਂ, ਕਿ ਸਵੇਰੇ ਚੱਲ ਜਿਓ। ਤੇ ਉਹ ਕਹਿੰਦੇ ਕਿ ਨਹੀਂ, ਮਤਲਬ ਕਿ ਅੱਜ ਹੀ ਜਾਣਾ ਵਾ। ਇਹ ਚੱਲੇ ਸੀਗੇ, ਭੈਣ ਹੁਣੀ ਆਂਦੇ ਸੀ ਨਹੀਂ ਰਹਿਣਾ, ਤੇ ਇੱਥੇ ਨਾ ਇਹਨੇ ਤੇਲ ਲਿਆਂਦਾ, ਸੂਟ ਤੇ ਮੈਨੂੰ ਕੱਢ ਕੇ ਦੇ ਤੇ ਤੇਲ ਕੱਢਿਆ ਨਹੀਂ, ਤੇ ਉਹ ਹੁਣ ਇਹਨੇ ਆਪਣੇ ਲਿਫਾਫੇ 'ਚੋਂ ਕੱਢਿਆ ਵਾ। ਸੂਟ ਤੇ ਰੱਖਤੇ ਆ ਟੇਬਲ ਤੇ ਕੱਢ ਕੇ, ਅਜੇ ਮੈਂ ਵੇਖੇ ਨਹੀਂ ਚੰਗੀ ਤਰ੍ਹਾਂ। ਮੈਂ ਕਿਹਾ ਚੱਲ ਰੱਖ ਦੇ, ਮੈਂ ਆਪੇ ਸੀ ਦੂੰਗੀ ਜੇ ਤਾਂ ਟਾਈਮ ਲੱਗਾ। ਤੇ ਮੈਂ ਤੇਲ ਨਾ ਇਹਨਾਂ ਦੇ ਗਿਆ ਸੀ, ਮਤਲਬ ਪਰਿਵਾਰ ਦੇ ਵਿੱਚੋਂ, ਸਹੁਰਾ ਪਰਿਵਾਰ ਦੇ ਵਿੱਚੋਂ ਚਾਚੇ ਹੋਣੀ, ਤੇ ਇਹਨੇ ਮੈਂ ਉਹਨਾਂ ਕੋਲੋਂ ਮੰਗਵਾਇਆ ਸੀ। ਮੈਂ ਕਿਹਾ ਚੱਲ ਇੱਕ ਮੈਨੂੰ ਮੰਗਵਾ ਦੀ ਸ਼ੀਸ਼ੀ, ਇੱਕ ਇਹਨੇ ਆਪ ਮੰਗਵਾਈ। ਤੇ ਉਹ ਕਹਿੰਦੀ ਚੱਲ ਅੱਜ ਮੈਂ ਤੇਰਾ ਤੇਲ ਵੀ ਦੇ ਜਾਂਦੀ ਹਾਂ, ਨਾਲੇ ਸੂਟ ਦੇ ਗਈ ਨਾਲੇ ਤੇਲ। ਤੇ ਇੱਥੇ ਬਸ ਚੱਲ ਪਏ ਤੇ ਮਤਲਬ ਮੌਸਮ ਬਹੁਤ ਖਰਾਬ ਜਿਹਾ ਹੋਇਆ ਪਿਆ ਸੀਗਾ, ਮਤਲਬ ਹਨੇਰੀ ਜਿਹੀ ਦਾ ਰੰਗ ਜਿਹੇ ਬਣੇ ਸੀਗੇ। ਤੇ ਇੱਥੇ ਚਲੋ ਹੁਣਾਂ ਨੂੰ ਤੋਰ ਕੇ ਤੇ ਇੱਕਦਮ ਇੰਨੀ ਜ਼ਿਆਦਾ ਹਨੇਰੀ ਆਈ। ਮੈਂ ਨਾ ਕੱਪੜੇ ਸਵੇਰੇ ਧੋਤੇ ਸੀ ਤੇ ਅੱਜ ਝੜ ਜਿਹਾ ਸੀਗਾ, ਮਤਲਬ ਠੰਡਾ ਜਿਹਾ ਮੌਸਮ ਸੀਗਾ, ਤੇ ਮੈਂ ਲਾਏ ਨਹੀਂ ਤਾਰ ਤੋਂ, ਬੜਾ ਸੋਹਣਾ ਸੀਗਾ ਅੱਜ। ਹਵਾ ਚੱਲਦੀ ਸੀ ਥੋੜ੍ਹੀ ਥੋੜ੍ਹੀ ਤੇ ਬੜਾ ਵਧੀਆ ਜਿਹਾ, ਤੇ ਮੇਰੇ ਤੋਂ ਲੱਥੇ ਨਹੀਂ, ਟਾਈਮ ਵੀ ਨਹੀਂ ਲੱਗਾ। ਮੁੜ ਕੇ ਭੈਣ ਹੋਣੀ ਆ ਗਈ ਉੱਧਰ ਰੋਟੀ ਪਾਣੀ ਚਾਹ ਹੈ ਨਾ, ਕਿ ਉਹ ਜਦੋਂ ਗਏ ਤੇ ਇੱਥੇ ਲੱਗੀ ਹਾਂ ਜੇ ਲਾਉਣ, ਤੇ ਇੱਕਦਮ ਹਵਾ ਜਿਹੜੀ ਬਹੁਤ ਜ਼ਿਆਦਾ ਆ ਗਈ, ਘੱਟਾ ਹੀ ਘੱਟਾ ਹੋ ਗਿਆ ਸੀਗਾ, ਕਿਉਂਕਿ ਹਨੇਰੀ ਨਾਲ ਘੱਟਾ ਹੀ ਬੜਾ ਆਉਂਦਾ ਵਾ, ਬਹੁਤ ਜ਼ਿਆਦਾ ਘੱਟਾ ਹੀ ਘੱਟਾ ਹਨੇਰਾ ਹੈ ਨਾ। ਤੇ ਸਗੋਂ ਮੀਂਹ ਨਹੀਂ ਸਾਡੇ ਇੰਨਾ ਪਿਆ, ਘੱਟਾ ਹੀ ਬੜਾ ਆਇਆ। ਤੇ ਇੱਥੇ ਨਾ ਮੈਂ ਕੱਪੜੇ ਲਾਹ ਕੇ ਹਟੀ ਤੇ ਮਨਮੀਤ ਦੇ ਪਾਪਾ ਦਾ ਫੋਨ ਆ ਗਿਆ। ਮਨਮੀਤ ਦੇ ਪਾਪਾ ਕਹਿੰਦੇ ਕਿ ਉਹਨਾਂ ਨੂੰ ਫੋਨ ਕਰ ਕਿ ਅਜੇ ਸਿਰਫ 2 ਮਿੰਟ ਹੋਏ ਸੀ ਉਹਨਾਂ ਨੂੰ ਤੁਰਿਆਂ ਨੂੰ, ਕਿ ਉਹਨਾਂ ਨੂੰ ਕਹੋ ਵਾਪਸ ਆ ਜਾਓ।
ਕਿਹੜੇ ਕਿਹੜੇ ਨੇਰੀ ਪੈਂਦੀ, ਕਮੈਂਟ 'ਚ ਦੱਸਿਓ।
ਤੇ ਮੈਂ ਮਤਲਬ ਉਹਨਾਂ ਦਾ, ਮਨਮੀਤ ਦੇ ਪਾਪਾ ਦਾ ਫੋਨ ਚੁੱਕ ਕੇ ਤੇ ਫਿਰ ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਚੁੱਕਿਆ ਨਹੀਂ।
ਰੁਕੀ ਹਜੇ ਥੋੜੀ ਜਿਹੀ ਰੁਕੀ ਆ। ਮੌਸਮ ਸਾਫ ਤੁਹਾਨੂੰ ਮੌਸਮ ਸਾਫ ਹੋਇਆ, ਪਰ ਘੱਟਾ ਬਹੁਤ ਜ਼ਿਆਦਾ ਵਾ,
ਦੋ ਤਿੰਨ ਫੋਨ ਲਾਏ, ਉਹਨਾਂ ਨੇ ਨਹੀਂ ਚੁੱਕਿਆ ਹੈ ਨਾ। ਤੇ ਉਸ ਤੋਂ ਬਾਅਦ ਮਤਲਬ ਤੀਜਾ ਚੌਥਾ ਫੋਨ ਲਾਇਆ ਤੇ ਫਿਰ ਉਹਨਾਂ ਨੇ ਚੁੱਕ ਲਿਆ।
ਘੱਟਾ ਬਹੁਤ ਜ਼ਿਆਦਾ ਵਾ।
ਫਿਰ ਕਹਿੰਦੇ ਕਿ ਅਸੀਂ ਵਾਪਸ ਆਉਣ ਡਏ ਹਾਂ, ਕਿ ਵਾਪਸ ਆ ਗਏ ਹਾਂ ਹਨੇਰੀ ਜ਼ਿਆਦਾ ਦਾ ਕਰਕੇ, ਤੇ ਉੱਥੋਂ ਅਜੇ ਥੋੜ੍ਹਾ ਹੀ ਗਾੜੀ ਗਏ।
ਪੰਜਾਬ ਅਸੀਂ ਹੁਣੀ ਨੇਰੀ ਕਰਨ, ਫਿਰ ਸਾਡੀ ਮਾਸੀ ਹੁਣੀ ਨੇਰੀ ਕਰਨ ਨਾਰਾਜ਼। ਅੱਜ ਤੇਰਾ ਅੱਜ ਤੇ ਰਹੂੰਗਾ।
ਹਨੇਰੀ ਕਰਕੇ ਵਾਪਸ ਆ ਗਏ ਫਿਰ। ਉਹ ਤਾਂ ਕਿੱਥੇ ਆਉਣਾ ਸੀ।
ਉਹ ਵੀ ਆਉਂਦੇ, ਪਾਪਾ ਹੁਣੀ ਵੀ,
ਨਾ ਰੋਟੀ ਪਾਣੀ ਦਾ ਪਾਪਾ ਥੋੜੀ ਮੋਟਾ ਵੀ ਚੱਲਣ ਦਿਆ ਸੀ ਇੰਨੀਆਂ ਮਹਾਂ।
ਪਾਪਾ ਵਾ, ਪਾਪਾ ਹੁਣੀ ਵੀ ਆ।
ਮੀਤ ਦੇ ਪਾਪਾ ਵੀ ਨਾਲ ਆ ਗਏ ਸੀਗੇ, ਡੇਰੇ ਗਏ ਸੀਗੇ, ਉੱਥੋਂ ਆ ਗਏ ਸੀਗੇ, ਕਿਉਂਕਿ ਹਨੇਰੀ ਬੜੀ ਜ਼ਿਆਦਾ, ਘੱਟਾ ਹੀ ਘੱਟਾ। ਫਤਿਹ ਨੂੰ ਖੜਿਆ ਤੇ ਫਤਿਹ ਦੇ ਮੂੰਹ 'ਤੇ ਪਰਨਾ ਦੇ ਕੇ ਲਿਆਂਦਾ। ਵੇਖੋ ਇੱਕਦਮ ਨਾ ਘੱਟਾ ਹੀ ਘੱਟਾ ਆ ਗਿਆ, ਉਹਦੀਆਂ ਤੇ ਅੱਖਾਂ ਭਾਜੀ ਦੀਆਂ ਇੱਕਦਮ ਲਾਲ ਹੋ ਗਈਆਂ, ਤਾਂ ਘੱਟਾ ਜਿਹਾ ਪੈ ਗਿਆ, ਕਿਉਂਕਿ ਘੱਟਾ ਹੈਗਾ ਹੀ ਬੜਾ ਸੀਗਾ, ਕਿ ਇੱਕਦਮ ਹੀ ਹਨੇਰੀ ਆ ਗਈ ਨਾ ਬੱਦਲ ਨਾਲ ਹੀ। ਤੇ ਮੀਂਹ ਬਹੁਤ ਘੱਟ ਆਇਆ, ਮੀਂਹ ਨਹੀਂ ਇੰਨਾ ਆਇਆ ਸਾਡੇ।
नजरों को संभालो तो दिल का क्या करे, नजरें तो नजरें हैं तो दिल का क्या करे। दिल को संभाले ज़ुबां, इश्क हुआ ये हुआ। हलचल हुई जरा शोर हुआ, दिल चोर हुआ तेरी ओर हुआ। ऐसी चले जब हवा, इश्क हुआ ये हुआ।
बारिश का मौसम था, दिल बड़ा ही औसम था, भुट्टा खाने का मन था, छाता घर पे भूल गया। जोरदार फिर बारिश हुई, भीग के मुझको सर्दी लगी, कोल्ड हुआ, फीवर आया, हालत मेरी हो गई ऐसी, आ आ आ, अच्छी अच्छी <laughs> अच्छी।
ਇਹ ਨਾ ਰਾਤ ਦਾ ਟਾਈਮ ਸੀਗਾ ਤੇ ਆਪਣੀ ਦਾਲ ਸਬਜ਼ੀ ਜਿਹੜੀ ਰੋਟੀ ਸਾਰੀ ਤਿਆਰ ਸੀਗੀ ਕਿ ਜਦੋਂ ਇਹ ਵਾਪਿਸ ਆ ਗਏ ਨਾ, ਫਿਰ ਮੈਂ ਦਾਲ ਰੱਖ ਲਈ, ਧਰ ਲਈ ਸੀਗੀ ਕਿ ਉਸ ਤਰ੍ਹਾਂ ਤੇ ਮੈਂ ਟੀਂਡਿਆਂ ਦੀ ਸਬਜ਼ੀ ਬਣਾਉਣੀ ਸੀਗੀ ਤੇ ਸਾਡੇ ਜੋਗੀ ਤੇ ਉਹੀ ਵਾਧੂ। ਫਿਰ ਮੈਂ ਦਾਲ ਬਣਾ ਲਈ, ਸਾਬਤ ਮਸਰਾਂ ਛੋਲਿਆਂ ਦੀ ਦਾਲ ਬਣਾ ਲਈ, ਨਾਲ ਟੀਂਡੇ ਜਿਹੜੇ ਕੱਟ ਕੇ ਬਣਾਏ ਕਿਉਂਕਿ ਹੈਗੇ ਹੀ ਪੱਕੇ ਜੇ, ਪੱਕੇ ਨਹੀਂ ਮਤਲਬ ਥੋੜ੍ਹੇ ਵੱਡੇ ਵੱਡੇ ਸੀ। ਫਿਰ ਮੈਂ ਐਰਕਾ ਕੱਟ ਕੇ, ਭਰ ਕੇ ਨਹੀਂ, ਕੱਟ ਕੇ ਬਣਾ ਲਏ ਆ ਤੇ ਨਾਲ ਆਪਾਂ ਬਣਾ ਲਈਆਂ ਵਾ ਸੇਵੀਆਂ ਤੇ ਹੁਣ ਦਹੀਂ ਬਣਾ ਲਿਆ ਵਾ ਮਨਮੀਤ ਦੇ ਪਾਪਾ ਨੇ ਪਕੌੜੀਆਂ ਪਕੂੜੀਆਂ ਪਾ ਕੇ, ਤੇ ਨਾਲ ਦੁਪਹਿਰੇ ਚੌਲ ਬਣਾ ਲਏ ਸੀ, ਹੁਣ ਸੇਵੀਆਂ ਬਣਾ ਲਈਆਂ ਵਾ। ਤੇ ਇੱਥੇ ਮੈਂ ਲੱਗ ਗਈ ਹਾਂ ਹੁਣ ਫੁਲਕੇ ਲਾਉਣ ਦਾਲ ਦਾ। ਪਹਿਲਾਂ ਮੈਂ ਨਾ ਰੋਟੀ ਪਾ ਕੇ ਰੱਖਣ ਡਈ ਇਹਨਾਂ ਦੀ, ਇਹ ਕਹਿੰਦੇ ਮੈਨੂੰ, ਕਹਿੰਦੇ ਰੋਟੀ ਪਾ ਦੇ ਤੇ ਮੁੜ ਕੇ ਫੁਲਕੇ ਲਾਹ ਦੀਂ ਤੇ ਥਾਲੀ 'ਚ ਰੱਖ ਦੀਂ, ਤੇ ਮੈਂ ਕਿਹਾ ਠੀਕ ਵਾ। ਤੇ ਇੱਥੇ ਬਸ ਮੈਂ ਫੁਲਕੇ ਲਾਹ ਕੇ ਤੇ ਨਾਲ ਹੀ ਥਾਲੀ ਦੇ ਵਿੱਚ ਜੀ ਦਾਲ ਸਬਜ਼ੀ ਪਾ ਕੇ ਨਾਲ ਹੀ ਮੈਂ ਰੋਟੀਆਂ ਲੱਗ ਪਈ ਸੀ ਫੁਲਕੇ ਬਣਾਉਣ। ਤੇ ਮੈਂ ਉਹਨੂੰ ਕਹਿਣ ਡਈ, ਆਪਣੀ ਭੈਣ ਨੂੰ ਆਵਾਜ਼ ਦੇਣ ਡਈ, ਮੈਂ ਕਿਹਾ ਮੈਂ ਨਾ ਰੋਟੀ ਲੱਗੀ ਆ ਪਕਾਉਣ ਤੇ ਤੂੰ ਭਾਜੀ ਨੂੰ ਵੀ ਫੜਾ ਦੇ ਤੇ ਨਾਲੇ ਮਤਲਬ ਮੇਰੇ ਭਾਜੀ ਨੂੰ ਫੜਾ ਦੇ ਤੇ ਆਪਦੇ ਭਾਜੀ ਨੂੰ ਫੜਾ ਦੇ, ਮੈਂ ਕਿਹਾ ਦੋਵਾਂ ਨੂੰ ਫੜਾ ਦੇ। ਤੇ ਕਹਿੰਦੀ ਠੀਕ ਵਾ, ਤੂੰ ਪਕਾ ਲਾ ਤੇ ਮੈਂ ਫੜਾ ਦਿੰਦੀ। ਉਹਨੇ ਫੜਾਤੀਆਂ ਸੀ, ਮੈਂ ਰੋਟੀ ਪਕਾ ਤੀ ਸੀਗੀ ਤੇ ਚੱਲ ਛੇਤੀ ਮਿੰਟੋ ਮਿੰਟ ਹੀ ਹੋ ਗਈ, ਖਾਧੀ ਗਈ ਰੋਟੀ। ਤੇ ਆਪਾਂ ਨੇ ਆਹ ਸੇਵੀਆਂ ਵਾ, ਸਲਾਦ ਸਲੂਦ ਸਾਰਾ ਕੁਝ ਮਨਮੀਤ ਦੇ ਪਾਪਾ ਨੇ ਕੱਟਿਆ ਵਾ, ਆਪਣੀ ਥਾਲੀ ਪੂਰੀ ਤਿਆਰ ਆਪੇ ਕਰ ਲੈਂਦੇ ਆ। ਤੇ ਆਹ ਸੇਵੀਆਂ ਬਣੀਆਂ ਆਪਣੀਆਂ, ਸੇਵੀਆਂ ਨੂੰ ਬਣਾ ਕੇ ਰੱਖ ਲਈਆਂ ਮੈਂ ਚੱਲ ਜਦੋਂ ਖਾਣੀਆਂ ਹੋਣਗੀਆਂ ਨਾ ਥੋੜ੍ਹਾ ਫਿਰ ਦੁੱਧ ਪਾਉਣਾ ਪਿਆ ਵਿੱਚ, ਕਿਉਂਕਿ ਸੰਘਣੀਆਂ ਹੋ ਗਈਆਂ ਸੀ, ਇਹ ਸਖਤ ਹੋ ਗਈਆਂ ਸੀ। ਫਿਰ ਮੈਂ ਥੋੜ੍ਹਾ ਦੁੱਧ ਹੋਰ ਪਾ ਕੇ ਤੇ ਉਸ ਤੋਂ ਬਾਅਦ ਆ ਮਤਲਬ ਮੈਂ ਰੋਟੀ ਤੋਂ ਬਾਅਦ ਹੀ ਦਿੱਤੀਆਂ ਸੀ ਸੇਵੀਆਂ ਇਹਨਾਂ, ਮਤਲਬ ਪਹਿਲਾਂ ਰੋਟੀ ਖਾਧੀ, ਉਸ ਤੋਂ ਬਾਅਦ ਸੇਵੀਆਂ ਖਾਧੀਆਂ ਸੀਗੀਆਂ। ਤੇ ਚਲੋ ਜੀ ਠੀਕ ਵਾ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ, ਨੈਕਸਟ ਵਲੌਗ 'ਚ। ਓਕੇ ਜੀ, ਬਾਏ। ਤੇ ਸਾਡੇ ਤੇ ਮੀਂਹ ਬਹੁਤ ਜ਼ਿਆਦਾ ਘੱਟ ਪਿਆ, ਇੰਨਾ ਘੱਟ ਪਿਆ ਨਾ ਮੀਂਹ, ਲਾਈਟ ਬੰਦ ਹੋ ਗਈ ਸੀ ਇੱਕਦਮ ਜਦੋਂ ਹਨੇਰੀ ਆਈ 6 ਕੁ ਵਜੇ, ਤੇ ਪਰ ਮਤਲਬ 9:30 ਵਜੇ ਤੱਕ ਫਿਰ ਲਾਈਟ ਆ ਗਈ ਸੀਗੀ ਸਾਡੇ। ਕੋਈ ਉਮੀਦ ਤੇ ਨਹੀਂ ਸੀ ਲਾਈਟ ਆਉਣ ਦੀ, ਪਰ ਆ ਗਈ ਸੀਗੀ। ਤੇ ਚਲੋ ਜੀ ਠੀਕ ਆ ਫਿਰ, ਓਕੇ ਬਾਏ।